Haryana ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੁਰੂਕਸ਼ੇਤਰ ਦੇ ਕਾਲੜਾ ਗਨ ਹਾਊਸ ਉੱਤੇ NIA ਨੇ ਦਸਤਕ ਦਿੱਤੀ ਹੈ। ਤਾਂ NIA ਨੇ ਹਿਰਾਸਤ ਦੇ ਵਿੱਚ ਗਨ ਹਾਊਸ ਸੰਚਾਲਕ ਪਿਓ ਪੁੱਤ ਨੂੰ ਲਿਆ ਹੈ। ਵੱਡਾ ਪੁੱਤ ਫਰਾਰ ਹੋ ਗਿਆ ਹੈ। ਤੇ ਰਾਸ਼ਟਰੀ ਜਾਂਚ ਏਜੰਸੀ NIA ਪਟਨਾ ਬਿਹਾਰ ਦੀ ਇੱਕ ਟੀਮ ਨੇ ਵੀਰਵਾਰ ਨੂੰ ਕੁਰੂਕਸ਼ੇਤਰ ਦੇ ਸ਼ਾਹਬਾਦ ਦੇ ਵਿੱਚ ਛਾਪਾ ਮਾਰਿਆ। ਟੀਮ ਨੇ ਗ੍ਰੀਨ ਪਾਰਕ ਕਲੋਨੀ ਦੇ ਵਿੱਚ ਕਾਲੜਾ ਗਨ ਹਾਊਸ ਦੇ ਸੰਚਾਲਕ ਦੇ ਘਰ ਛਾਪਾਮਾਰੀ ਕੀਤੀ ਹੈ। ਤਾਂ ਟੀਮ ਨੇ ਉਸ ਦੇ ਦਫ਼ਤਰ ਦੀ ਵੀ ਤਲਾਸ਼ੀ ਲਈ ਅਤੇ ਪੁੱਛਗਿੱਛ ਦੇ ਲਈ ਇੱਕ ਪਿਤਾ ਅਤੇ ਪੁੱਤਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਟੀਮ ਦੀ ਕਾਰਵਾਈ ਰਾਤ ਦਸ ਵਜੇ ਤੋਂ ਬਾਅਦ ਤੱਕ ਵੀ ਜਾਰੀ ਰਹੀ ਹੈ। ਤਾਂ ਰਿਪੋਰਟਾਂ ਦੇ ਅਨੁਸਾਰ NIA ਨੇ ਹਰਿਆਣਾ ਤੋਂ ਬਿਹਾਰ ਤੱਕ ਬਾਈ ਵੱਖ-ਵੱਖ ਥਾਵਾਂ ਉੱਤੇ ਤਲਾਸ਼ੀ ਲਈ ਹੈ। ਇਹ ਪੂਰਾ ਮਾਮਲਾ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਦੇ ਨਾਲ ਜੁੜਿਆ ਹੋਇਆ ਹੈ। ਤਾਂ ਇਹ ਛਾਪੇਮਾਰੀ ਉੱਤਰ ਪ੍ਰਦੇਸ਼ ਤੋਂ ਬਿਹਾਰ ਤੱਕ ਕਈ ਖੇਤਰਾਂ ਦੇ ਵਿੱਚ ਗੈਰ ਕਾਨੂੰਨੀ ਗੋਲਾ ਬਾਰੂਦ ਦੀ ਤਸਕਰੀ ਦੇ ਨੈਟਵਰਕ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ। ਤਾਂ ਇਹ ਤਸਕਰੀ ਹੈ ਜਿਹੜੀ ਅੱਤਵਾਦੀ ਨੈਟਵਰਕ ਨੂੰ ਮਜ਼ਬੂਤ ਕਰਨ ਦੀ ਸਾਜ਼ਿਸ਼ ਹੋ ਸਕਦੀ ਹੈ। NIA ਨੇ ਅ, ਤੜਕਸਾਰ ਅ, ਕਰੀਬ ਪੰਜ ਵਜੇ ਕਾਲੜਾ ਦੇ ਘਰ ਛਾਪਾ ਮਾਰਿਆ। ਪੰਜ ਘੰਟੇ ਦੀ ਜਾਂਚ ਤੋਂ ਬਾਅਦ ਟੀਮ ਨੇ ਦੇਵੀ ਮੰਦਰ ਰੋਡ ਦੇ ਉੱਤੇ ਸਥਿਤ ਅ, ਦਫ਼ਤਰ ਦੇ ਵਿੱਚ ਵੀ ਛਾਪੇਮਾਰੀ ਕੀਤੀ ਹੈ। ਸੂਤਰਾਂ ਦੇ ਅਨੁਸਾਰ ਟੀਮ ਨੇ ਘਰ ਅਤੇ ਦਫ਼ਤਰ ਤੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਅਤੇ ਦਸਤਾਵੇਜ਼ ਵੀ ਬਰਾਮਦ ਕੀਤੇ ਨੇ। ਸਤਾਰਾਂ ਘੰਟੇ ਦੀ ਜਾਂਚ ਤੋਂ ਬਾਅਦ NIA ਨੇ ਬੰਦੂਕ ਘਰ ਦੇ ਸੰਚਾਲਕ ਅ, ਵਿਜੇ ਕਾਲੜਾ ਅਤੇ ਉਸਦੇ ਛੋਟੇ ਪੁੱਤਰ ਨੂੰ ਹਿਰਾਸਤ ਦੇ ਵਿੱਚ ਲਿਆ ਅਤੇ ਉਹਨਾਂ ਨੂੰ ਹੋਰ ਪੁੱਛਗਿੱਛ ਦੇ ਲਈ ਪਟਨਾ ਲੈ ਗਈ ਹੈ। ਹਾਲਾਂਕਿ ਵਿਜੇ ਕਾਲੜਾ ਦਾ ਵੱਡਾ ਪੁੱਤਰ ਅ, ਟੀਮ ਦੇ ਪਹੁੰਚਣ ਤੋਂ ਪਹਿਲਾਂ ਹੀ ਘਰੋਂ ਫਰਾਰ ਹੋ ਗਿਆ ਹੈ। ਤਾਂ ਇਸ ਪੂਰੇ ਆਪਰੇਸ਼ਨ ਦੀ ਅਗਵਾਈ NIA ਦੇ ਵਧੀਕ ਪੁਲਿਸ ਸੁਪਰਡੈਂਟ ਏਐਸਪੀ ਰਾਘਵ ਵਸ਼ਿਸ਼ਟ ਵੱਲੋਂ ਕੀਤੀ ਗਈ ਹੈ। ਤਾਂ ਉਹਨਾਂ ਦੇ ਨਾਲ ਪੰਦਰਾਂ ਹੋਰ ਕਰਮਚਾਰੀ ਵੀ ਸਨ। ਸੁਰੱਖਿਆ ਕਾਰਨਾਂ ਕਰਕੇ ਅ, ਕੁਰੂਕਸ਼ੇਤਰ ਪੁਲਿਸ ਕਰਮਚਾਰੀ ਟੀਮ ਦੇ ਨਾਲ ਸਨ। ਹਾਲਾਂਕਿ ਟੀਮ ਨੇ ਆਪਣੇ ਕਿਸੇ ਵੀ ਆਪਰੇਸ਼ਨ ਨੂੰ ਪੁਲਿਸ ਦੇ ਨਾਲ ਸਾਂਝਾ ਨਹੀਂ ਕੀਤਾ।